ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਆਪਣੇ ਖੇਤਾਂ ਉੱਪਰ ਲੱਗੇ ਫਲਦਾਰ ਬੂਟਿਆਂ ਉੱਪਰ ਬਣਾ ਰਹੇ ਹਾਂ। ਫਲਦਾਰ ਬੂਟਿਆਂ ਉੱਪਰ ਬਹੁਤ ਸਾਰੇ ਕੀੜੇ ਹਮਲਾ ਕਰਦੇ ਆ। ਅੱਜ ਜਿਹੜੀ ਵੀਡੀਓ ਹੈ, ਉਹ ਆਪਾਂ ਸੱਕ ਖਾਣੀ ਸੁੰਡੀ ਵਾਸਤੇ ਬਣਾ ਰਹੇ ਹਾਂ। ਇਸ ਸੁੰਡੀ ਨੇ ਆਪਣੇ ਖੇਤਾਂ ਦੇ ਵਿੱਚ ਜੋ ਬੂਟੇ ਲੱਗੇ ਹੋਏ ਨੇ, ਉਹਨਾਂ ਉੱਪਰ ਹਮਲਾ ਕੀਤਾ ਹੋਇਆ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ, ਇਹ ਕਿਹੜੇ-ਕਿਹੜੇ ਬੂਟਿਆਂ, ਫਲਦਾਰ ਬੂਟਿਆਂ ਉੱਪਰ ਹਮਲਾ ਕਰਦੀ ਹੈ ਤੇ ਕਿੰਨਾ ਕੁ ਇਹ ਬੂਟੇ ਦਾ ਨੁਕਸਾਨ ਕਰ ਦਿੰਦੀ ਹੈ ਤੇ ਇਹ ਸੁੰਡੀ ਦੀ ਕੀ ਪਹਿਚਾਣ ਹੈ ਵੀ ਆਪਣੇ ਬੂਟੇ ਉੱਪਰ ਆ ਗਈ, ਜਾਂ ਆਪਾਂ ਇਸ ਦਾ ਇਲਾਜ ਕਿਸ ਤਰ੍ਹਾਂ ਕਰਨਾ ਹੈ, ਜਾਂ ਇਲਾਜ ਦਾ ਵੀ ਕਿਹੜਾ ਟਾਈਮ ਹੈ, ਆਪਾਂ ਕਿਹੜੇ ਟਾਈਮ ਤੇ ਇਹਦਾ ਇਲਾਜ ਕਰ ਸਕਦੇ ਹਾਂ, ਤੇ ਇਲਾਜ ਆਪਾਂ ਜ਼ਹਿਰਾਂ ਰਾਹੀਂ ਕਰ ਸਕਦੇ ਹਾਂ ਜਾਂ ਆਪਣੇ ਘਰੇਲੂ ਕੋਈ ਨੁਸਖਿਆਂ ਦੇ ਰਾਹੀਂ ਇਹਦਾ ਇਲਾਜ ਕਰ ਸਕਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਇਸ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਤੁਸੀਂ ਪੂਰਾ ਦੇਖਿਓ।
ਕਿਸਾਨ ਭਰਾਵੋ, ਸੱਕ ਖਾਣੀ ਸੁੰਡੀ ਨੂੰ ਇੰਗਲਿਸ਼ ਦੇ ਵਿੱਚ ਬਾਰਕ ਈਟਿੰਗ ਕੈਟਰਪਿਲਰ ਕਹਿੰਦੇ ਹਨ। ਇਹ ਸੁੰਡੀ ਬਹੁਤ ਆਹਾਰੀ ਹੋਣ ਕਰਕੇ ਨਿੰਬੂ ਜਾਤੀ, ਅੰਬ, ਅਮਰੂਦ, ਜਾਮਣ, ਲੋਕਾਟ, ਸ਼ਹਿਤੂਤ, ਅਨਾਰ, ਬੇਰ, ਲੀਚੀ, ਆਮਲਾ, ਗੁਲਾਬ ਅਤੇ ਹੋਰ ਬਹੁਤ ਸਾਰੇ ਜੰਗਲੀ ਅਤੇ ਸਜਾਵਟੀ ਦਰਖਤਾਂ ਨੂੰ ਨੁਕਸਾਨ ਕਰਦੀ ਹੈ। ਇਹਦੀ ਪਹਿਚਾਣ ਨਵ ਜੰਮੀਆਂ ਸੁੰਡੀਆਂ ਭੂਰੀਆਂ, ਜਦੋਂ ਕਿ ਪੂਰੀਆਂ ਪਲ ਜਾਣ ਤੇ ਸੁੰਡੀਆਂ ਦਾ ਰੰਗ ਪੀਲਾ ਖਾਕੀ ਹੋ ਜਾਂਦਾ ਹੈ। ਜਵਾਨ ਕੀੜੇ ਮਜ਼ਬੂਤ ਤੇ ਪੀਲੇ ਭੂਰੇ ਪਤੰਗੇ ਹੁੰਦੇ ਹਨ, ਜਿਨ੍ਹਾਂ ਉੱਪਰ ਭੂਰੇ ਧੱਬੇ ਹੁੰਦੇ ਹਨ ਅਤੇ ਅਗਲੇ ਖੰਭਾਂ ਉੱਪਰ ਧਾਰੀਆਂ ਵੀ ਹੁੰਦੀਆਂ ਹਨ ਤੇ ਪਿਛਲੇ ਖੰਭ ਚਿੱਟੇ ਹੁੰਦੇ ਹਨ। ਪਤੰਗਿਆਂ ਦਾ ਸਿਰ ਤੇ ਧੌਣ ਦੋਵੇਂ ਹੀ ਮਜ਼ਬੂਤ ਹੁੰਦੇ ਹਨ। ਇਹ ਸੁੰਡੀ ਨੁਕਸਾਨ ਮੁੱਖ ਤਣਾ ਜਿੱਥੋਂ ਦਫਾੜ ਹੁੰਦਾ ਹੈ, ਇਸ ਦੇ ਨੇੜੇ ਰੇਸ਼ਮੀ ਮੋਟੇ ਰਿਬਨ ਵਾਲੇ ਵਰਗੇ ਜਾਲੇ ਸ਼ੱਕ ਦੇ ਉੱਤੇ ਪਏ ਨਜ਼ਰ ਆਉਂਦੇ ਹਨ। ਸੁੰਡੀਆਂ ਜਿਵੇਂ ਜਿਵੇਂ ਤਣੇ ਨੂੰ ਖਾਂਦੀਆਂ ਹਨ, ਉਵੇਂ ਉਵੇਂ ਹੀ ਆਪਣੇ ਉੱਪਰ ਜਾਲਾ ਬਣਾਉਂਦੀਆਂ ਰਹਿੰਦੀਆਂ ਹਨ। ਇਹ ਸੁੰਡੀਆਂ ਤਣੇ ਦੇ ਵਿੱਚ ਡੂੰਘੀਆਂ ਚਲੀਆਂ ਜਾਂਦੀਆਂ ਹਨ ਅਤੇ ਮੋਰੀਆਂ ਉੱਤੇ ਵੀ ਅਜਿਹਾ ਬੂਰਾ ਜਾਂ ਜਾਲਾ ਕਾਫੀ ਮਾਤਰਾ ਵਿੱਚ ਪਿਆ ਮਿਲਦਾ ਹੈ। ਸੁਰੰਗਾਂ ਤੇ ਉਹਨਾਂ ਉੱਪਰ ਜਾਲੇ ਵਿੰਗੇ ਟੇਢੇ, ਵਿੰਗ ਤੜਿੰਗੇ ਚੱਲਦੇ ਹਨ, ਜਿਨ੍ਹਾਂ ਵਿੱਚ ਲੱਕੜ ਦਾ ਬੂਰਾ ਅਤੇ ਸੁੰਡੀਆਂ ਦਾ ਮਲ ਤਿਆਗ ਮਿਲਿਆ ਹੁੰਦਾ ਹੈ। ਸੁੰਡੀਆਂ ਦਰਖਤ ਦੇ ਤਣੇ ਵਿੱਚ 16 ਦੇ ਕਰੀਬ ਮੋਰੀਆਂ ਕਰ ਦਿੰਦੀਆਂ ਹਨ। ਇੱਕ ਸੁੰਡੀ ਜਾਂ ਇੱਕ ਕੋਇਆ ਹਰ ਇੱਕ ਮੋਰੀ ਵਿੱਚੋਂ ਮਿਲਦਾ ਹੈ। ਗੰਭੀਰ ਹਮਲੇ ਵਾਲੀਆਂ ਟਾਹਣੀਆਂ ਸੁੱਕ ਜਾਂਦੀਆਂ ਹਨ, ਪਰ ਮੁੱਖ ਤਣਾ ਠੀਕ ਠਾਕ ਰਹਿੰਦਾ ਹੈ। ਹਮਲੇ ਕਾਰਨ ਬੂਟੇ ਵਿੱਚ ਰਸ ਚੱਲਣਾ ਪ੍ਰਭਾਵਿਤ ਹੁੰਦਾ ਹੈ, ਜਿਸ ਕਰਕੇ ਦਰਖਤ ਵਿੱਚ ਵਾਧਾ ਰੁਕ ਜਾਂਦਾ ਹੈ। ਇਸ ਉੱਪਰ ਫਲ ਲੱਗਣ ਦੀ ਸਮਰੱਥਾ ਵੀ ਘਟ ਜਾਂਦੀ ਹੈ।
ਸੁੰਡੀਆਂ ਦਾ ਜੀਵਨ ਚੱਕਰ। ਗਰਮੀ ਦਾ ਮੌਸਮ ਸ਼ੁਰੂ ਹੋਣ ਤੇ ਕੋਏ ਵਿੱਚੋਂ ਪਤੰਗੇ ਬਾਹਰ ਨਿਕਲਦੇ ਹਨ ਤੇ ਚੁਸਤੀ ਵਿੱਚ ਰਹਿਣ ਲੱਗਦੇ ਹਨ। ਮਾਦਾ ਨਰ ਨਾਲ ਸੰਭੋਗ ਕਰਨ ਤੋਂ ਬਾਅਦ ਬੂਟਿਆਂ ਵਿੱਚ ਪਈਆਂ ਬਿਰਲਾਂ ਜਾਂ ਸ਼ੱਕ ਵਿੱਚ ਬਣੀਆਂ ਝੀਥਾਂ ਵਿੱਚ ਝੁੰਡਾਂ ਦੇ ਵਿੱਚ ਆਂਡੇ ਦੇਣੇ ਸ਼ੁਰੂ ਕਰ ਦਿੰਦੀ ਹੈ। ਤਾਜ਼ੀਆਂ ਨਿਕਲੀਆਂ ਸੁੰਡੀਆਂ ਸ਼ੱਕ ਨੂੰ ਜਗ੍ਹਾ ਜਗ੍ਹਾ ਤੇ ਖਾਂਦੀਆਂ ਹਨ। ਫਿਰ ਇਹ ਸੁੰਡੀਆਂ 9 ਤੋਂ 11 ਮਹੀਨਿਆਂ ਵਿੱਚ ਆਪਣੀ ਅਵਸਥਾ ਪੂਰੀ ਕਰਕੇ ਲੱਕੜ ਵਿੱਚ ਮੋਰੀ ਕਰਕੇ ਕੋਏ ਦੀ ਅਵਸਥਾ ਵਿੱਚ ਚਲੀਆਂ ਜਾਂਦੀਆਂ ਹਨ। ਗਰਮੀ ਰੁੱਤ ਆਉਣ ਤੇ ਕੋਏ ਵਿੱਚ ਫਿਰ ਪਤੰਗੇ ਨਿਕਲਦੇ ਹਨ, ਜਿਨ੍ਹਾਂ ਦੀ ਉਮਰ ਬਹੁਤ ਛੋਟੀ ਹੁੰਦੀ ਹੈ। ਸਾਲ ਵਿੱਚ ਇਸ ਕੀੜੇ ਦੀ ਸਿਰਫ ਇੱਕ ਪੁਸ਼ਤ ਹੀ ਹੁੰਦੀ ਹੈ। ਇਸ ਦੀ ਰੋਕਥਾਮ ਲਈ ਬਾਗਾਂ ਦੇ ਆਲੇ ਦੁਆਲੇ ਜਿੰਨਾ ਹੋਰ ਬੂਟਿਆਂ ਉੱਪਰ ਇਹ ਕੀੜਾ ਹਮਲਾ ਕਰਦਾ ਹੈ, ਉਹਨਾਂ ਤੇ ਵੀ ਇਸ ਕੀੜੇ ਦੀ ਰੋਕਥਾਮ ਕਰਨੀ ਚਾਹੀਦੀ ਹੈ। ਮੋਰੀਆਂ ਵਿੱਚ ਮਿੱਟੀ ਦਾ ਤੇਲ ਪਾਉਣ ਨਾਲ ਇਸ ਕੀੜੇ ਦੀ ਵਧੀਆ ਰੋਕਥਾਮ ਹੋ ਜਾਂਦੀ ਹੈ। ਮਿੱਟੀ ਦੇ ਤੇਲ ਪਾਉਣ ਦਾ ਕੰਮ ਸਤੰਬਰ, ਅਕਤੂਬਰ ਤੇ ਦੁਬਾਰਾ ਫਿਰ ਜਨਵਰੀ, ਫਰਵਰੀ ਦੇ ਵਿੱਚ ਕਰਨਾ ਚਾਹੀਦਾ ਹੈ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।